ਮੇਰਾ ਨਾਮ ਡਾਕਟਰ ਮੁਸਕਾਨ ਖੋਸਲਾ ਹੈ। ਬੜਾ ਨਿੱਘਾ ਸਵਾਗਤ ਹੋਇਆ ਹੈ। ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਦਾ ਸ਼ੁਕਰ ਹੈ, ਪ੍ਰਭੂ ਦਾ ਧੰਨਵਾਦ ਹੈ ਕਿ ਜਿਸ ਨੇ ਅੱਜ ਦਾ ਦਿਨ ਬਖਸ਼ਿਆ। ਪੂਰੇ 5 ਸਾਲ ਦੀ ਮਿਹਨਤ ਪਰਮੇਸ਼ਵਰ ਨੇ ਫਲ ਲਿਆਂਦਾ ਹੈ। ਪ੍ਰਭੂ ਦੇ ਵੱਲੋਂ ਜੋ ਇਨਾਮ ਮਿਲਿਆ ਮੈਨੂੰ, ਗੋਲਡ ਮੈਡਲਿਸਟ ਯੂਨੀਵਰਸਿਟੀ ਨੇ ਨਿਵਾਜਿਆ ਹੈ। ਮੈਂ ਬੈਚਲਰ ਆਫ ਡੈਂਟਲ ਸਰਜਰੀ, ਪਰਮੇਸ਼ਵਰ ਦੀ ਦਇਆ ਦੇ ਨਾਲ ਮੈਨੂੰ ਇਹ ਡਿਗਰੀ ਮਿਲੀ ਹੈ ਤੇ ਮੈਂ ਇਹ ਹਾਸਿਲ ਕੀਤੀ ਹੈ ਪ੍ਰਭੂ ਦੀ ਕਿਰਪਾ ਦੇ ਦੁਆਰਾ, ਮੇਰੇ ਪਰਿਵਾਰ ਦੇ ਪੂਰੇ ਸਪੋਰਟ ਦੇ ਦੁਆਰਾ, ਮੇਰੇ ਮਾਪੇ ਦੀ ਮਿਹਨਤ, ਮੇਰੇ ਭੈਣ ਭਰਾਵਾਂ ਦੀ ਮਿਹਨਤ, ਮੇਰੇ ਸੰਤਾਂ ਸੇਵਕਾਂ ਦੀਆਂ ਦੁਆਵਾਂ ਮੈਨੂੰ ਲੱਗੀਆਂ ਨੇ ਕਿ ਮੇਰੇ ਪੂਰੇ ਬੈਚ ਦੇ ਵਿੱਚੋਂ ਪੂਰੇ 5 ਸਾਲ ਦਾ ਜਿਹੜਾ ਟੋਪਰ ਆ, ਪਰਮੇਸ਼ਵਰ ਨੇ ਮੈਨੂੰ ਬਣਾਇਆ ਆ। ਸੋ ਜੋ ਸੇਵਾ ਪਰਮੇਸ਼ਵਰ ਨੇ ਮੈਨੂੰ ਦਿੱਤੀ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ ਹੈ, ਸੋ ਜੋ ਐਥਿਕਸ ਨੇ ਸਾਡੇ ਡਾਕਟਰ ਲੈਵਲ ਦੇ, ਜੋ ਐਥਿਕਸ ਨੇ, I will be following that ethics also. ਤੇ ਜੋ ਪਰਮੇਸ਼ਵਰ ਦੇ ਵੱਲੋਂ ਮੈਨੂੰ ਹੁਕਮ ਆ ਕਿ ਮਨੁੱਖਤਾ ਪਹਿਲੇ ਤੇ ਜਾਤੀਵਾਦ ਬਾਅਦ ਵਿੱਚ, ਉਸੇ ਤਰ੍ਹਾਂ ਹੀ ਅਸੀਂ ਕਰਾਂਗੇ। ਹਾਂਜੀ, ਮੇਰੀ ਪੜ੍ਹਾਈ ਜਾਰੀ ਰਹੇਗੀ। ਮੇਰੀ 3 ਸਾਲ ਦੀ ਜਿਹੜੀ ਪੜ੍ਹਾਈ ਹੈ, ਸਪੈਸ਼ਲਿਸਟ ਮੈਂ ਬਣਨਾ, MDS oral and maxillofacial surgery 'ਚ ਮੈਂ 3 ਸਾਲ ਕਰਨੇ ਆ। ਸੋ ਉਹ ਵੀ ਮੇਰਾ ਨੀਟ ਦਾ ਐਗਜ਼ਾਮ ਹੈ ਮਈ ਦੇ ਵਿੱਚ, ਸੋ ਪਰਮੇਸ਼ਰ ਉਹਦੇ ਲਈ ਵੀ ਬਲ ਦੇਵੇ ਤੇ ਮੇਰੀ ਜਿਹੜੀ ਸਟੱਡੀ ਹੈ, ਪ੍ਰੀਪਰੇਸ਼ਨ ਹੈ, ਉਹ ਚੱਲ ਰਹੀ ਹੈ। ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਓਬੀਡੀਐਂਸ ਜਿਹੜੀ ਹੈ, ਜਿਹੜੀ ਆਗਿਆਕਾਰਿਤਾ, ਉਹ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਏਗੀ। ਅਸੀਂ ਸ਼ੁਰੂ ਤੋਂ ਹੀ ਓਬੀਡੀਐਂਸ 'ਚ ਰਹੇ ਹਾਂ। ਸਕੂਲ ਲੈਵਲ ਤੋਂ ਦੇਖ ਲਓ, ਸਪੋਰਟਸ 'ਚ ਦੇਖ ਲਓ ਜਾਂ ਫਿਰ ਚਰਚ 'ਚ ਦੇਖ ਲਓ, ਹਰ ਜਗ੍ਹਾ ਅਸੀਂ ਓਬੇ ਹੀ ਕਰਦੇ ਆਏ ਹਾਂ ਆਪਣੇ ਵੱਡਿਆਂ ਨੂੰ। ਸੋ ਜਿਹੜੀ ਓਬੀਡੀਐਂਸ ਆ, ਉਹ ਸੱਚਮੁੱਚ ਫਲ ਲੈ ਕੇ ਆਈ ਹੈ। ਸੋ ਜਿਹੜੇ ਨੌਜਵਾਨ ਪੀੜ੍ਹੀ, ਉਹ ਵੀ ਆਗਿਆਕਾਰੀ ਹੋਵੇ ਤਾਂ ਉਹ ਫਲ ਲੈ ਕੇ ਆਣਗੇ। ਜ਼ਰੂਰ ਜ਼ਰੂਰ, ਪੜ੍ਹਾਈ ਦੇ ਵੱਲ ਤਾਂ ਧਿਆਨ ਦੇਣਾ ਹੀ ਚਾਹੀਦਾ ਪਹਿਲ ਦੇ ਆਧਾਰ ਤੇ।
ਦੇਖੋ ਜੀ, ਬੜੀ ਮਾਣ ਵਾਲੀ ਗੱਲ ਆ ਮਾਂ-ਬਾਪ ਵਾਸਤੇ ਕਿ ਪੂਰੀ ਯੂਨੀਵਰਸਿਟੀ 'ਚ ਬੱਚੇ ਨੇ ਟੌਪ ਕੀਤਾ ਹੈ ਔਰ ਗੋਲਡ ਮੈਡਲਿਸਟ ਹਾਸਲ ਕੀਤਾ ਹੈ। BDS ਦੀ ਡਿਗਰੀ ਕੰਪਲੀਟ ਹੋਈ ਹੈ ਔਰ ਅੱਗੇ ਵੀ ਮੇਰਾ ਬੱਚਾ ਜਿਹੜਾ ਆ, ਉਹ ਪੜ੍ਹਨ ਦੇ ਨਾਲ ਨਾਲ ਅੱਗੇ ਵੀ ਮੇਰਾ ਬੱਚਾ ਜਾਰੀ ਰਹੇਗੀ, ਪੜ੍ਹਾਈ ਉਹਨਾਂ ਦੀ ਜਾਰੀ ਰਹੇਗੀ। ਸੋ ਮੈਂ ਮਸੀਹ ਭਲਾਈ ਬੋਰਡ ਦੀ ਪੰਜਾਬ ਦੀ ਮੈਂਬਰ ਹਾਂ ਔਰ ਨਾਲ ਦੇ ਨਾਲ ਹੀ ਅਬਜ਼ਰਵਰ ਮੈਂ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ। ਅੱਜ ਬੜੀ ਮਸੀਹਤ ਵਾਸਤੇ, ਬੜੀ ਸਾਡੀ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਮਸੀਹ ਭਾਈਚਾਰੇ ਦਾ ਬੱਚਾ ਜਿਹੜਾ ਅੱਜ ਇੱਕ ਬਹੁਤ ਵੱਡੇ ਮੁਕਾਮ ਨੂੰ ਉਹਨਾਂ ਨੇ ਹਾਸਲ ਕੀਤਾ ਹੈ। ਸੋ ਮੈਂ ਜਿਹੜੇ ਮੈਨੂੰ ਸਾਡੇ ਗਲੀ ਮੁਹੱਲਾ, ਆਂਢ ਗੁਆਂਢ, ਪੂਰਾ ਕਾਦੀਆਂ ਤੋਂ ਵਧਾਈਆਂ ਆਈਆਂ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਆਹ ਸਾਡੀ ਇਹ ਜਿਹੜੀ ਇਹ ਕੰਮ ਆ ਸਾਡਾ ਜਾਰੀ ਆ ਕਿ ਅਸੀਂ ਜਦੋਂ ਵੀ ਪਿੰਡ ਪਿੰਡ ਜਾਂ ਗਲੀ ਗਲੀ ਜਾਂ ਸੜਕ ਤੇ ਜਾਂਦੇ ਹਾਂ, ਅਸੀਂ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਆਗਿਆਕਾਰੀ ਵਿੱਚ ਰਹੋ, ਚਰਚ ਜਾਓ, ਦੁਆ ਪ੍ਰਾਰਥਨਾ ਕਰੋ। ਸੱਚਮੁੱਚ ਪਰਮੇਸ਼ਰ ਤੁਹਾਨੂੰ ਸਿਰ ਬਣਾਵੇਗਾ, ਪੂਛ ਨਹੀਂ ਬਣਾਵੇਗਾ। ਪਰਮੇਸ਼ਰ ਦੀ ਬਲੈਸਿੰਗ ਉੱਥੇ ਹੀ ਹੁੰਦੀ ਹੈ ਜਦੋਂ ਬੱਚਾ ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਿੱਚ ਰਹਿੰਦਾ ਹੈ। ਸੋ ਬੱਚਾ ਆਗਿਆਕਾਰੀ 'ਚ ਹੀ, ਅਸੀਂ ਬਾਕੀ ਵੀ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਬਾਕੀ ਵੀ ਬੱਚੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਅਸੀਂ ਆਗਾਹ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਮਾਂ-ਬਾਪ ਦੀ ਆਗਿਆਕਾਰੀ ਵਿੱਚ ਰਹੋ, ਪੜ੍ਹਾਈ ਨੂੰ ਮਹੱਤਵ ਦਿਓ, ਪੜ੍ਹਾਈ ਬਹੁਤ ਜ਼ਰੂਰੀ ਹੈ।
ਮੇਰਾ ਨਾਮ ਡਾਕਟਰ ਮਹਿਕ ਹੈ। ਮੈਂ CVH ਕਾਦੀਆਂ ਵਿਖੇ ਪਸ਼ੂ ਹਸਪਤਾਲ ਵਿੱਚ ਪੋਸਟਡ ਹਾਂ।
ਅੱਜ ਮੈਂ ਡਾਕਟਰ ਮੁਸਕਾਨ ਖੋਸਲਾ ਦੇ ਘਰ ਆਈ ਹਾਂ। ਇਹਨਾਂ ਨੂੰ ਗੋਲਡ ਮੈਡਲ ਮਿਲਿਆ ਆ ਆਪਣੀ ਡਿਗਰੀ ਦੇ ਵਿੱਚ ਤੇ ਇਹਨਾਂ ਨੇ ਪੂਰੇ ਕਾਦੀਆਂ ਸ਼ਹਿਰ ਨੂੰ ਪ੍ਰਾਊਡ ਫੀਲ ਕਰਾਇਆ ਆ। ਮੈਂ ਅੱਗੇ ਵੀ ਯੰਗ ਜਨਰੇਸ਼ਨ ਨੂੰ ਇਹੀ ਕਹੂੰਗੀ ਕਿ ਨਸ਼ਿਆਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਪੜ੍ਹਾਈ ਵੱਲ ਫੋਕਸ ਕੀਤਾ ਜਾਏ। ਬਾਹਰ ਜਾਣ ਨਾਲੋਂ ਵੀ ਚੰਗਾ ਆ ਕਿ ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਇੱਥੇ ਪੜ੍ਹੋ ਤੇ ਯੂਥ ਨੂੰ ਹੋਰ ਅੱਗੇ ਲੈ ਕੇ ਜਾਓ।